ਪੱਪਾ ਪੱਤੇ ਪਿਆਰੇ ਪਿਆਰੇ, ਟਾਹਣੀ ਉੱਤੇ ਜੱਚਦੇ ਸਾਰੇ। ਪੱਪਾ ਪੱਤੇ ਪਿਆਰੇ ਪਿਆਰੇ, ਟਾਹਣੀ ਉੱਤੇ ਜੱਚਦੇ ਸਾਰੇ। ਫੱਫਾ ਫੁੱਲ ਪਿਆਰੇ ਨੇ, ਫੁਲਵਾੜੀ ਦੇ ਤਾਰੇ ਨੇ। ਫੱਫਾ ਫੁੱਲ ਪਿਆਰੇ ਨੇ, ਫੁਲਵਾੜੀ ਦੇ ਤਾਰੇ ਨੇ। ਬੱਬਾ ਬਗੀਚੀ ਮਹਿਕ ਰਹੀ, ਫੁੱਲਾਂ ਦੇ ਨਾਲ ਟਹਿਕ ਰਹੀ। ਬੱਬਾ ਬਗੀਚੀ ਮਹਿਕ ਰਹੀ, ਫੁੱਲਾਂ ਦੇ ਨਾਲ ਟਹਿਕ ਰਹੀ। ਭੱਬਾ ਭੌਰੇ ਗਾਉਂਦੇ ਨੇ, ਫੁੱਲਾਂ ਤੇ ਮੰਡਰਾਉਂਦੇ ਨੇ। ਭੱਬਾ ਭੌਰੇ ਗਾਉਂਦੇ ਨੇ, ਫੁੱਲਾਂ ਤੇ ਮੰਡਰਾਉਂਦੇ ਨੇ। ਮੰਮਾ ਮੋਰ ਸੁਣਾਉਂਦਾ ਗਾਣੇ, ਤੂੰ ਵੀ ਆ ਕੇ ਸੁਣ ਲਾ ਰਾਣੇ। ਮੰਮਾ ਮੋਰ ਸੁਣਾਉਂਦਾ ਗਾਣੇ, ਤੂੰ ਵੀ ਆ ਕੇ ਸੁਣ ਲਾ ਰਾਣੇ।